ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਸੋਨੀ ਸਿੰਘ, Desh Duniya ਚੈਨਲ ਪਟਿਆਲਾ। ਅੱਜ ਅਸੀਂ ਪਟਿਆਲੇ ਦੇ ਪਹੁੰਚੇ ਹਾਂ ਫੌਕਲ ਪੁਆਇੰਟ ਤੇ। ਉੱਥੇ ਅੱਜ ਜਿਹੜਾ ਸਾਉਣ ਦਾ ਮਹੀਨਾ, ਜਿਹੜੀ ਅੱਜ ਭਾਰੀ ਬਾਰਿਸ਼ ਹੋਈ ਹੈ ਸਭ ਤੋਂ ਜ਼ਿਆਦਾ ਜਿਹੜਾ, ਕਿਉਂਕਿ ਪਹਿਲਾਂ ਸਾਉਣ ਸੁੱਕਾ ਹੀ ਲੰਘ ਗਿਆ ਸੀ। ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਹਾਲਾਤ ਜਿਹੜੇ ਸੜਕ ਦੇ ਨੇ ਵੀ ਕਿੱਦਾਂ ਬਾਰਿਸ਼ ਹੋਈ ਹੈ, ਅੱਜ ਮੌਸਮ ਦੇ ਵਿੱਚ ਗਿਰਾਵਟ ਆਈ ਹੈ। ਹਾਂਜੀ, ਅਸੀਂ ਗੱਲ ਕਰਦੇ ਹਾਂ ਜਿਹੜੇ ਰਾਹਗੀਰੀ ਮੁਸਾਫਰ ਨੇ ਵੀ ਉਹਨਾਂ ਨੂੰ ਬ- ਅ, ਬਾਰਿਸ਼ ਤੋਂ ਕੀ ਰਾਹਤ ਮਿਲੀ ਹੈ ਤੇ ਕੀ ਪਰੇਸ਼ਾਨੀ ਆ ਰਹੀਆਂ ਨੇ ਲੋਕਾਂ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਜੇਕਰ ਰਾਹਤ ਦੀ ਗੱਲ ਕਰੀ ਜਾਵੇ ਜੀ ਤਾਂ ਠੀਕ ਹੈ ਜੀ, ਗਰਮੀ ਤੋਂ ਰਾਹਤ ਜ਼ਰੂਰ ਮਿਲੀ ਆ। ਬਹੁਤ ਗਰਮੀ ਸੀ, ਉਹ ਤੋਂ ਬਹੁਤ ਵਧੀਆ ਗੱਲ ਆ, ਬਾਰਿਸ਼ ਹੋ ਗਈ, ਕੁਛ ਨਾ ਕੁਛ ਰਾਹਤ ਮਿਲੀ ਆ। ਪਰ ਜੇ ਦੇਖਿਆ ਜਾਵੇ ਤਾਂ ਦੂਜੇ ਪਾਸੇ ਜਿਹੜੀਆਂ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਅਸੀਂ ਇਹ ਕੀਤਾ ਸੀ, ਉਹ ਕੀਤਾ, ਜੇਕਰ ਦੇਖਿਆ ਜਾਵੇ, ਅਸੀਂ ਗੱਲ ਕਰੀਏ ਪਟਿਆਲੇ ਦੀ ਤਾਂ ਸਭ ਤੋਂ ਵੱਧ ਟੈਕਸ ਫੌਕਲ ਪੁਆਇੰਟ ਤੋਂ ਜਾਂਦਾ, ਸਭ ਤੋਂ ਜ਼ਿਆਦਾ ਪੈਸਾ ਸਰਕਾਰ ਨੂੰ ਇੱਥੋਂ ਜਾਂਦਾ। ਇੱਥੋਂ ਦੀਆਂ ਸੜਕਾਂ, ਇੱਥੋਂ ਦੇ ਹਾਲਾਤ ਤੁਸੀਂ ਦੇਖ ਕੇ ਦੇਖੋ, ਇੰਨੇ ਬਿਹਤਰ ਨੇ, ਜੇਕਰ ਕਿਸੇ ਜਾਨਵਰ ਨੂੰ ਵੀ ਰੱਖਿਆ ਜਾਵੇ ਤਾਂ ਉਹ ਵੀ ਜਗ੍ਹਾ ਵਿੱਚ ਚੰਗੀ ਹੁੰਦੀ ਹੈ। ਇੱਥੇ ਇੰਨਾ ਇੰਨਾ ਪਾਣੀ ਖੜਾ, ਤੁਸੀਂ ਇੱਥੋਂ ਤੇ ਜੇਕਰ ਦੌਲਤਪੁਰ ਜਾਣਾ ਵਾ, ਮੈਂ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਜਿਹੜੇ ਵੀ ਇੱਥੋਂ ਦੇ ਕੋਈ ਨੁਮਾਇੰਦੇ ਨੇ, ਕੋਈ ਵੀ ਅਫਸਰ ਨੇ, ਉਹ ਆ ਕੇ ਇੱਕ ਵਾਰੀ ਮੈਂ ਚੈਲੰਜ ਕਰਦਾ ਵੀ ਇੱਥੋਂ ਉਹ ਮੋਟਰਸਾਈਕਲ ਤੇ ਜਾਂ ਬਾਈਕ ਤੇ ਜਿਹੜੇ ਮਜ਼ਦੂਰ ਜਾਂਦੇ ਉਹਨਾਂ ਨਾਲ ਉੱਥੋਂ ਤੇ ਤੁਸੀਂ ਦੌਲਤਪੁਰ ਜਾਓ, ਤੁਹਾਨੂੰ ਪਤਾ ਲੱਗੇ ਵੀ ਕੀ ਹਾਲਾਤ ਨੇ। ਇੰਨੇ ਇੰਨੇ ਬਿਹਤਰ, ਇੰਨੇ ਗੰਦੀ, ਇੰਨੀ ਗੰਦੀਆਂ ਸਰਕਾਰਾਂ ਨੇ, ਇੰਨੇ ਗੰਦੇ ਸਿਸਟਮ ਨੇ ਇੱਥੋਂ ਦੇ ਕਿ ਦੇਖ ਕੇ ਬੰਦੇ ਨੂੰ ਇਹ ਲੱਗਦਾ ਜਿਹੜੇ ਮਜ਼ਦੂਰ ਨੇ, ਸੌ ਦੇ ਵਿੱਚੋਂ ਅੱਜ ਸੱਤਰ ਪਰਸੈਂਟ ਅੱਸੀ ਪਰਸੈਂਟ ਮਜ਼ਦੂਰ ਵਿਚਾਰੇ ਵਾਪਸ ਘਰ ਜਾਣਗੇ, ਜਿਹੜੇ ਕਿ ਰੋਜ਼ ਹੀ ਰੋਜ਼ ਕਰਦੇ ਨੇ, ਰੋਜ਼ ਹੀ ਰੋਜ਼ ਖਾਂਦੇ ਨੇ। ਉਹਨਾਂ ਦਾ ਕੀ ਸਿਸਟਮ ਆ? ਕੀ ਸਰਕਾਰ ਜਵਾਬਦੇਹ ਹੈਗੀਆਂ ਨੇ ਉਹਦੇ ਲਈ? ਜਿਹੜੀਆਂ ਸਰਕਾਰਾਂ ਦਾਅਵੇ ਕਰਦੀਆਂ ਨੇ ਕਿ ਅਸੀਂ ਇਹ, ਅਸੀਂ ਇਹ ਆ, ਕੱਲੀ ਠੀਕ ਆ, ਗਰਮੀ ਤੋਂ ਕੀਤਾ ਜਾਵੇ ਤਾਂ ਠੀਕ ਆ, ਬਹੁਤ ਵਧੀਆ, ਪਰ ਜੇ ਇਹ ਹਾਲਾਤ ਦੇਖੀਏ ਤਾਂ ਬਾਈ ਇੱਕ ਮਜ਼ਦੂਰ ਬੰਦੇ ਲਈ ਇਹ ਰਾਹਤ ਨਹੀਂ, ਇੱਕ ਮਜ਼ਦੂਰ ਬੰਦੇ ਲਈ ਤਾਂ ਇਹ ਆਫਤ ਹੈ।
ਹਾਂਜੀ, ਤੇ ਗੱਲਾਂ ਬਾਤਾਂ ਅਸੀਂ ਬਿਲਕੁਲ ਗੱਲ ਸੱਚੀ ਹੈ, ਕਿਉਂਕਿ ਆਉਣਾ ਜਾਣਾ ਸੜਕਾਂ ਦਾ ਬਹੁਤ ਹੀ, ਤੇ ਅੱਗੇ ਅਸੀਂ ਸੜਕ ਦੇਖੀ ਆ ਇੱਧਰ ਏਕਤਾ ਨਗਰ ਦੇ ਵਿੱਚ ਪੂਰੀ ਪੱਟੀ ਪਈ ਹੈ ਜਿਹੜਾ ਸੀਵਰੇਜ ਆ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਲੱਗਦਾ ਪਾਣੀ ਦੇ ਵਿੱਚ ਕੀ ਬੈਟਰ ਦਨ ਜਿਹੜੇ ਸੋਲੂਸ਼ਨ ਨੇ ਵੀ ਸਰਕਾਰ ਨੂੰ ਕਰਨੇ ਚਾਹੁੰਦੇ ਨੇ, ਚਾਹੀਦੇ ਨੇ। ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਬਸ ਅੱਜ ਤੁਹਾਨੂੰ ਕਿਵੇਂ ਲੱਗਿਆ ਵੀ ਜਿਹੜੀ ਬਾਰਿਸ਼ ਹੋਈ ਹੈ ਇਹਦੇ ਨਾਲ?
ਬਾਰਿਸ਼ ਬਹੁਤ ਵਧੀਆ ਪਈ ਹੈ ਜੀ, ਤੇ ਬਾਰਿਸ਼ ਪੈਣ ਕਾਰਨ ਹਾਲਤ ਜਿਹੜੇ ਫੌਕਲ ਪੁਆਇੰਟ ਦਾ, ਸੜਕਾਂ ਦਾ ਬਹੁਤ ਬੁਰਾ ਹਾਲ ਆ, ਆਵਾਜਾਈ ਨੂੰ ਬਹੁਤ ਦਿੱਕਤ ਪੈ ਰਹੀ ਹੈ।
ਵੀ ਬਿਲਕੁਲ ਬਿਲਕੁਲ ਡੁੱਬ ਚੁੱਕਿਆ ਪਾਣੀ ਦੇ ਵਿੱਚ ਫੋਕਲ ਪੁਆਇੰਟ।
ਹਾਂ, ਬਹੁਤ ਦਿੱਕਤ ਹੈ ਵੀ ਦੋ ਦੋ ਫੁੱਟ ਪਾਣੀ ਚੱਲਦਾ ਵੀ ਸੜਕਾਂ ਨੂੰ ਆਉਣ ਜਾਣ ਦਾ ਬਹੁਤ ਔਖਾ ਮੁਸਾਫਰਾਂ ਨੂੰ, ਸਕੂਲ ਦੇ ਬੱਚੇ ਜਿਹੜੇ ਆਵਾਜਾਈ ਆ ਉਹ ਬਹੁਤ ਔਖਾ।
ਹਾਂਜੀ, ਸਤਿ ਸ਼੍ਰੀ ਅਕਾਲ।
ਸ- ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਜਿਹੜੀ ਮੌਸਮ ਤੋਂ ਅੱਜ ਰਾਹਤ ਮਿਲੀ ਹੈ ਤੇ ਉਹਦੇ ਲਈ ਤੇ ਜਿਹੜਾ ਪਾਣੀ ਖੜਿਆ, ਹੁਣ ਰਾਹਤ ਮਿਲ ਗਈ, ਲੋਕਾਂ ਲਈ ਮੁਸੀਬਤ ਵੀ ਹੋ ਗਈ।
ਹਾਂਜੀ, ਬਹੁਤ ਜ਼ਿਆਦਾ ਮੁਸੀਬਤ ਹੈ ਜੀ। ਇੱਥੇ ਸੀਵਰੇਜ ਸਿਸਟਮ ਦਾ ਕੋਈ ਵੀ ਹੱਲ ਦਿਖ ਨਹੀਂ ਰਿਹਾ ਹੈਗਾ। ਲੋਕਾਂ ਨੂੰ ਡਿਊਟੀ ਜਾਣ ਲਈ, ਜੌਬ ਤੇ ਜਾਣ ਲਈ ਬਹੁਤ ਔਖਾ ਹੁੰਦਾ ਹੈ। ਪੰਜ ਮਿੰਟ ਦਸ ਮਿੰਟ ਵੀ ਬਾਰਿਸ਼ ਹੋ ਜਾਏ ਤਾਂ ਇੱਥੇ ਗੋਡੇ ਗੋਡੇ ਪਾਣੀ ਖੜਾ ਹੋ ਜਾਂਦਾ ਹੈ।
ਜਦ ਕਿ ਬਾਈ ਨੇ ਕਿਹਾ ਵੀ ਸਭ ਤੋਂ ਵੱਧ ਟੈਕਸ ਇੱਥੋਂ ਆ ਫੋਕਲ ਪੁਆਇੰਟ ਦੇ ਵਿੱਚੋਂ, ਇੰਡਸਟਰੀ ਏਰੀਆ, ਕਿਉਂਕਿ ਇੱਥੇ ਦੀ ਜੇ ਡਿਵੈਲਪ ਨਹੀਂ ਹੈਗੀ ਤਾਂ ਫਿਰ ਸ਼ਹਿਰ ਦੇ ਸਾਰੇ ਸ਼ਹਿਰ ਦੇ ਉੱਤੇ ਇਹ ਚੀਜ਼ ਦਾ ਇੱਕ ਸਰਕਾਰ ਦੇ ਉੱਤੇ ਵੀ ਜਿਹੜੇ ਵਾਅਦਿਆਂ ਦੀ ਗੱਲ ਕਰਦੇ ਨੇ ਵੀ ਚੰਗਾ ਤੁਹਾਨੂੰ ਅਸੀਂ ਇਨਫਰਾਸਟ੍ਰਕਚਰ ਦੇਵਾਂਗੇ, ਸੜਕਾਂ ਦੇਵਾਂਗੇ, ਉਹਨਾਂ ਦੀ ਵੀ ਪੋਲ ਖੋਲ੍ਹਦੀ ਹੈ।
ਜੀ, ਬਹੁਤ ਜ਼ਿਆਦਾ। ਇੱਥੇ ਸਰਕਾਰ ਦੇ ਨੁਮਾਇੰਦੇ ਆਉਂਦੇ ਨੇ, ਦੇਖਦੇ ਨੇ, ਪਰ ਇੱਥੇ ਹੱਲ ਕੋਈ ਵੀ ਨਹੀਂ ਹੁੰਦਾ ਹੈਗਾ। ਆਹ ਪਿਛਲੇ ਹਫਤੇ ਦੀ ਹੀ ਗੱਲ ਹੈ, ਡਾਕਟਰ ਬਲਬੀਰ ਸਿੰਘ ਇੱਥੇ ਆ ਕੇ ਗਏ ਨੇ, ਬਟ ਕੋਈ ਹੱਲ ਨਹੀਂ ਹੋਇਆ ਹੈਗਾ। ਜਦੋਂ ਸਰਕਾਰ ਦਾ ਕੋਈ ਨੁਮਾਇੰਦਾ ਆਉਂਦਾ ਹੈ ਤਾਂ ਇੱਥੇ ਸਫਾਈ ਹੋ ਜਾਂਦੀ ਹੈ, ਉਸ ਤੋਂ ਬਾਅਦ ਕੋਈ ਵੀ ਇੱਥੇ ਆ ਕੇ ਨਹੀਂ ਦੇਖਦਾ ਹੈਗਾ।
ਇਹ ਕੀ ਚੱਕਰ ਗੱਲ ਆਈ, ਜਿਹੜੇ ਸੱਤਰ ਸਾਲ ਹੋ ਗਏ ਸਾਨੂੰ ਦੇਸ਼ ਆਜ਼ਾਦ ਹੋਏ ਨੂੰ ਆ, ਹੁਣ ਅਸੀਂ ਵਰ੍ਹੇਗੰਢ ਮਨਾਵਾਂਗੇ ਪੰਦਰਾਂ ਅਗਸਤ ਨੂੰ, ਕਿਉਂਕਿ ਜਿਹੜੀਆਂ ਅਸੀਂ ਹਲੇ ਗਲੀਆਂ ਨਾਲਾਂ ਨਾਲੀਆਂ ਦੇ ਸੜਕਾਂ ਦੇ ਵਿੱਚੋਂ ਹੀ ਨਹੀਂ ਨਿਕਲ ਪਾਏ ਹੈਗੇ।
ਬਸ ਜੀ, ਇਹ ਜਿਹੜੇ ਸਰਕਾਰ ਦੇ ਵਿੱਚ ਖਾਣ ਵਾਲੇ ਬੈਠੇ ਹੁੰਦੇ ਨੇ ਨਾ, ਉਹਨਾਂ ਕਰਕੇ ਸਰਕਾਰ ਉਹਦਾ ਦੇਸ਼ ਦੀ ਤਰੱਕੀ ਨਹੀਂ ਹੋ ਪਾਉਂਦੀ ਹੈਗੀ। ਲੋਕ ਪੈਸੇ ਖਾਣ ਵੱਲ ਜ਼ਿਆਦਾ ਧਿਆਨ ਦਿੰਦੇ ਨੇ, ਨਾ ਕਿ ਵਰਤਣ ਵੱਲ, ਤਾਂ ਇਸੇ ਕਰਕੇ ਕੁਛ ਡਿਵੈਲਪਮੈਂਟ ਨਹੀਂ ਹੋ ਰਹੀ ਹੈਗੀ ਇੱਧਰ।
ਹਾਂ, ਜ਼ੀਰੋ ਤੋਂ ਇਹ ਸੀ ਰਿਪੋਰਟ ਪਟਿਆਲਾ ਫੋਕਲ ਪੁਆਇੰਟ ਦੀ, ਜਿੱਥੇ ਲੋਕਾਂ ਨੂੰ ਮੁਸੀਬਤਾਂ ਆ ਰਹੀਆਂ ਨੇ, ਮੁਸ਼ਕਲਾਂ ਆ ਰਹੀਆਂ ਨੇ, ਔਕੜਾਂ ਆ ਰਹੀਆਂ ਨੇ। ਪਾਣੀ ਨੱਕੋ ਨੱਕ ਭਰਿਆ ਨੇ, ਸਾਰਾ ਫੋਕਲ ਪੁਆਇੰਟ ਡੁੱਬ ਚੁੱਕਿਆ ਪਾਣੀ ਦੇ ਵਿੱਚ। ਦੇਖਿਆ ਜਾਵੇ ਦੋ ਦੋ ਫੁੱਟ ਪਾਣੀ ਚੜਿਆ ਹੋਇਆ ਤੇ ਉੱਥੇ ਹੀ ਕੁਛ ਰਾਹਤ ਮਿਲੀ ਹੈ ਗਰਮੀ ਤੋਂ, ਪਰ ਜਿਹੜੀ ਗਰਮੀ ਤੋਂ ਰਾਹਤ ਮਿਲੀ ਆ, ਪਰ ਲੋਕਾਂ ਦੇ ਵਿੱਚ ਜਿਹੜੇ ਮਨ ਦੇ ਵਿੱਚ ਆ ਕਿ ਜਿਹੜੇ ਕਿਰਤੀ ਨੇ, ਕੰਮ ਕਰਨ ਵਾਲੇ ਕਰਮਚਾਰੀ ਨੇ, ਉਹ ਫੈਕਟਰੀਆਂ ਦੇ ਵਿੱਚ ਆਉਣਗੇ ਤੇ ਰਸਤੇ ਦੇ ਵਿੱਚ ਜਿਹੜੀਆਂ ਸੱਟਾਂ ਲੱਗਣ ਦਾ ਉਹ ਵੀ ਤਰਸਪੂਰਨ ਹਾਲਾਤ ਨੇ। ਮੈਂ ਸੋਨੀ ਸਿੰਘ, Desh Duniya channel, Patiala, focal point.